ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਵਿਸ਼ਾ ਹੈ, ਕੀ ਤੁਸੀਂ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਤੇ ਜਾ ਕੇ ਕੈਨੇਡਾ 'ਚ 18 ਮਹੀਨੇ ਬਾਅਦ ਕੰਮ ਕਰਕੇ ਜਾਂ ਪੜ੍ਹਾਈ ਕਰਕੇ ਪੱਕੇ ਹੋਣਾ ਚਾਹੁੰਦੇ ਜੀ ਜਾਂ 5 ਸਾਲਾਂ ਬਾਅਦ? ਦੇਖੋ, ਕੈਨੇਡਾ ਦੇ ਵਿੱਚ 10 ਸਟੇਟਾਂ ਨੇ, 10ਾਂ ਦੇ ਵੱਖਰੇ ਵੱਖਰੇ ਕਾਨੂੰਨ ਨੇ। ਕੁਝ ਸਟੇਟਾਂ ਐਸੀਆਂ ਨੇ ਜਿਹਦੇ ਤੁਸੀਂ 18 ਮਹੀਨੇ ਚਾਹੇ ਪੜ੍ਹਾਈ ਕਰ ਲਓ, ਚਾਹੇ ਕੰਮ ਕਰ ਲਓ, ਤੁਸੀਂ ਪੱਕੇ ਹੋ ਸਕਦੇ ਜੀ। ਬਾਕੀ 7 ਸਟੇਟਾਂ ਵਿੱਚ ਰੂਲ ਇਹ ਕਹਿੰਦਾ ਹੈ ਕਿ ਉੱਥੇ 5 ਸਾਲ ਤੋਂ ਬਾਅਦ ਵੀ ਤੁਸੀਂ PR ਹੋਣ ਦੇ ਐਲੀਜੀਬਲ ਨਹੀਂ ਹੁੰਦੇ। ਜਿਹੜਾ 2024 ਵਿੱਚ ਹੈ, ਜੇਕਰ ਤੁਸੀਂ ਅਲਬਰਟਾ, ਸਸਕੈਚੁਅਨ, ਮੈਨੀਟੋਬਾ ਜਾਓਗੇ ਤਾਂ ਤੁਸੀਂ ਉੱਥੇ ਹੀ ਪੜ੍ਹੋਗੇ, ਉੱਥੇ ਹੀ 18 ਮਹੀਨੇ ਬਾਅਦ ਪੱਕੇ ਹੋਣ ਦੀ ਫਾਈਲ ਲਗਾ ਸਕਦੇ ਹੋ। ਇਹ ਹੁਣ ਤੁਹਾਡੀ ਖੁਦ ਦੀ ਚੁਆਇਸ ਹੈ ਕਿ ਤੁਸੀਂ ਕੈਨੇਡਾ 'ਚ ਕਿਹੜੇ ਸ਼ਹਿਰ, ਕਿਹੜੀ ਸਟੇਟ, ਕੀ ਪ੍ਰੋਫੈਸ਼ਨ ਨੂੰ ਕਰਨਾ ਹੈ। ਪਰ ਮੇਰਾ ਰਿਕਮੈਂਡੇਸ਼ਨ ਇਹੀ ਹੈ ਕਿ ਤੁਹਾਨੂੰ ਕੈਨੇਡਾ 2024 'ਚ ਦੋ ਜਗ੍ਹਾ ਤੇ ਬਿਲਕੁਲ ਨਹੀਂ ਜਾਣਾ ਚਾਹੀਦਾ, ਇੱਕ ਓਨਟਾਰੀਓ, ਇੱਕ ਬ੍ਰਿਟਿਸ਼ ਕੋਲੰਬੀਆ। ਇੱਥੇ ਤੁਹਾਨੂੰ PR ਜਲਦੀ ਦੇ ਨਹੀਂ ਹੋਣੀ, ਨਾ ਤੁਹਾਨੂੰ ਕਮਰਾ ਆਸਾਨੀ ਨਾਲ ਸਸਤਾ ਮਿਲਣਾ ਹੈ, ਨਾ ਤੁਹਾਨੂੰ ਨੌਕਰੀ ਮਿਲਣੀ ਹੈ। ਕੋਸ਼ਿਸ਼ ਕਰੋ ਕਿ 2024 'ਚ ਤੁਸੀਂ ਅਲਬਰਟਾ, ਸਸਕੈਚੁਅਨ ਜਾਂ ਮੈਨੀਟੋਬਾ ਜਾ ਸਕੋ ਤਾਂ ਕਿ ਤੁਹਾਡੀ ਫਾਈਲ ਪੱਕੇ ਹੋਣ ਦੀ 18 ਮਹੀਨੇ ਬਾਅਦ ਲਗਾਈ ਜਾ ਸਕੇ। ਹੋਰ ਕੋਈ ਜਾਣਕਾਰੀ ਵਾਸਤੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਮੰਡੇ ਟੂ ਫਰਾਈਡੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। Thank you very much. Stay connected with us.